ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji. Nakodar darbar ਦੇ ਵਿੱਚ ਜਿਹੜਾ ਪ੍ਰਸ਼ਾਦ ਮਿਲਦਾ ਇਲਾਇਚੀਆਂ ਦਾ, ਉਹਦਾ ਰਾਜ਼ ਕੀ ਆ ਕਿ nakodar darbar ਇਲਾਇਚੀਆਂ ਦਾ ਹੀ ਪ੍ਰਸ਼ਾਦ ਕਿਉਂ ਵੰਡਿਆ ਜਾਂਦਾ? ਸੋ ਸਾਈਂ ਲਾਡੀ ਸ਼ਾਹ ਸਰਕਾਰ ਹਮੇਸ਼ਾ ਜਦੋਂ ਵੀ ਸੰਗਤ ਦਰਬਾਰ ਜਾਂਦੀ ਸੀ ਤਾਂ ਸਾਈਂ ਜੀ ਉਹਨਾਂ ਨੂੰ ਜਾਣ ਲੱਗਿਆਂ ਨੂੰ ਇਲਾਇਚੀਆਂ ਦਾ ਪ੍ਰਸ਼ਾਦ ਦਿੰਦੇ ਸੀ। ਇਹਦੇ ਪਿੱਛੇ ਰਾਜ਼ ਇਹੀ ਹੈ ਕਿ ਸਾਈਂ ਲਾਡੀ ਸ਼ਾਹ ਸਰਕਾਰ ਜੀ ਤੋਂ ਪਹਿਲਾਂ ਵੀ ਬਾਪੂ ਜੀ ਮਹਾਰਾਜ ਪ੍ਰਸ਼ਾਦ ਇਲਾਇਚੀਆਂ ਦਾ ਹੀ ਵੰਡਦੇ ਹੁੰਦੇ ਸੀ, ਤਾਂ ਉਸੇ ਤਰ੍ਹਾਂ ਸਾਈਂ ਜੀ ਹੁਣੇ ਵੀ ਇਲਾਇਚੀਆਂ ਦਾ ਪ੍ਰਸ਼ਾਦ ਵੰਡਦੇ ਸੀ। ਬਾਕੀ ਜੇ ਬਾਪੂ ਜੀ ਮਹਾਰਾਜ ਜਾਂ ਸਾਈਂ ਲਾਡੀ ਸ਼ਾਹ ਸਰਕਾਰ ਇਲਾਇਚੀਆਂ ਦਾ ਪ੍ਰਸ਼ਾਦ ਵੰਡਦੇ ਸੀ ਤਾਂ ਇਹੀ ਕਿਰਪਾ ਆ, ਕਿਉਂਕਿ ਜੇ ਮੰਨ ਲਓ ਉਹ ਮਿੱਟੀ ਦਾ ਪ੍ਰਸ਼ਾਦ ਵੀ ਵੰਡਦੇ ਹੁੰਦੇ ਤਾਂ ਆਪਾਂ ਮਿੱਟੀ ਦਾ ਪ੍ਰਸ਼ਾਦ ਵੀ ਖੁਸ਼ ਹੋ ਕੇ ਖਾਂਦੇ, ਕਿਉਂਕਿ ਸਾਈਂ ਲਾਡੀ ਸ਼ਾਹ ਸਰਕਾਰ ਦੇ ਹੱਥ ਲੱਗੇ ਹੋਏ। ਸੋ ਅੱਜ ਵੀ ਇਲਾਇਚੀ ਦਾ ਪ੍ਰਸ਼ਾਦ nakodar darbar ਮਿਲਦਾ ਹੀ ਮਿਲਦਾ ਆ, ਪਰ ਵੀਰਵਾਰ ਤਾਂ ਪੱਕਾ ਮਿਲਦਾ ਹੀ ਮਿਲਦਾ, ਪਰ ਅੱਗੇ ਪਿੱਛੇ ਕਿਸੇ ਨੂੰ ਮਿਲੇ ਉਹ ਉਹਦੀ ਕਿਸਮਤ ਆ। ਸੋ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ, ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਜੀ। ਜੈ ਸਾਈਂ ਜੀ ਦੀ।